ਰਣਜੀਤ ਬਾਵਾ ਦੇ ਭਰਾਵਾਂ ਵਰਗੇ ਦੋਸਤ ਡਿਪਟੀ ਵੋਹਰਾ ਦਾ ਰਾਤ ਜਲੰਧਰ ਅੰਮ੍ਰਿਤਸਰ ਹਾਈਵੇ ਦੇ ਉੱਤੇ ਭਿਆਨਕ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਅਸੀਂ ਉਸੇ ਘਟਨਾ ਵਾਲੀ ਥਾਂ ਦੇ ਉੱਪਰ ਤੁਹਾਨੂੰ ਗੱਡੀ ਦੀ ਹਾਲਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੰਨੀ ਜ਼ਬਰਦਸਤ ਤਰੀਕੇ ਦੇ ਨਾਲ ਗੱਡੀ ਜਿਹੜੀ ਹੈ ਹਾਦਸਾਗ੍ਰਸਤ ਹੋਈ ਹੈ। ਉਸ ਗੱਡੀ ਦੇ ਜਿਹੜੇ ਆ ਪਰਖੱਚੇ ਤੱਕ ਜਿਹੜੇ ਆ ਉੱਡ ਕੇ ਬਾਹਰ ਆ ਗਏ, ਜਿਹੜੀਆਂ ਅੰਦਰਲੀਆਂ ਚੀਜ਼ਾਂ ਸੀ ਉਹ ਉੱਡ ਕੇ ਬਾਹਰ ਆ ਗਈਆਂ, ਜਿਹੜੀਆਂ ਬਾਹਰਲੀਆਂ ਚੀਜ਼ਾਂ ਸੀਗੀਆਂ ਉਹ ਗੱਡੀ ਦੇ ਅੰਦਰ ਜਾ ਵੜੀਆਂ। ਇਹ ਗੱਡੀ ਡਿਪਟੀ ਵੋਹਰਾ ਦੀ ਸੀਗੀ। ਰਣਜੀਤ ਬਾਵਾ ਦੇ ਭਰਾਵਾਂ ਵਰਗੇ ਦੋਸਤ, ਵੀਹ ਸਾਲਾਂ ਪੁਰਾਣੀ ਯਾਰੀ ਸੀਗੀ ਉਹਨਾਂ ਦੀ। ਸਟਾਰਟਿੰਗ ਵੇਲੇ, ਕਰੀਅਰ ਦੇ ਸਟਾਰਟਿੰਗ ਵੇਲੇ ਹੀ ਉਹਨਾਂ ਦੇ ਨਾਲ ਡਿਪਟੀ ਵੋਹਰਾ ਰਹਿੰਦੇ ਰਹੇ ਨੇ। ਪਰ ਡਿਪਟੀ ਵੋਹਰਾ ਦੀ ਕੱਲ ਇਸ ਗੱਡੀ ਦੇ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਵੱਡੀ ਗੱਲ ਇਹ ਹੈ ਕਿ ਡਿਪਟੀ ਵੋਹਰਾ ਦਾ ਕੱਲ ਜਨਮ ਦਿਨ ਸੀ। ਜਨਮ ਦਿਨ ਮਨਾ ਕੇ, ਪਾਰਟੀ ਕਰਕੇ ਉਹ ਆਪਣੇ ਘਰ ਬਟਾਲਾ ਦੇ ਵਿੱਚ ਜਾ ਰਹੇ ਸੀ ਤਾਂ ਗੱਡੀ ਜਿਹੜੀ ਹੈ ਜਲੰਧਰ ਤੋਂ ਅੱਗੇ ਜਦੋਂ ਆਉਨੇ ਆ ਲਿੱਦੜਾਂ ਰੋਡ ਦੇ ਉੱਪਰ, ਲਿੱਦੜਾਂ ਦੇ ਕੋਲ ਇਹ ਗੱਡੀ ਜਿਹੜੀ ਆ ਹਾਦਸਾਗ੍ਰਸਤ ਹੋ ਜਾਂਦੀ ਹੈ। ਤੁਹਾਨੂੰ ਸੀਨ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਗੱਡੀ ਅਸਲ ਦੇ ਵਿੱਚ ਵੱਜਦੀ ਕਿਵੇਂ ਆ। ਇੱਕ ਹੋਰ ਚੀਜ਼ ਦੇਖਣ ਵਾਲੀ ਹੈ ਕਿ ਜਿਹੜਾ ਗੱਡੀ ਦਾ ਅੰਦਰ ਮੀਟਰ ਹੁੰਦਾ, ਉਹ ਮੀਟਰ ਦੀਆਂ ਸੂਈਆਂ ਤੁਸੀਂ ਅਜੇ ਵੀ ਦੇਖ ਲਓ ਕਿ ਸੂਈਆਂ ਉੱਥੇ ਦੀਆਂ ਉੱਥੇ ਖੜੀਆਂ ਰਹਿ ਗਈਆਂ। ਇੱਕ ਸੌ ਵੀਹ ਦੀ ਸਪੀਡ ਜਿਹੜੀ ਹੈ ਉਹ ਇਸ ਮੀਟਰ ਦੇ ਉੱਪਰ ਦਿਖਾਈ ਦੇ ਰਹੀ ਹੈ। ਹਾਲਾਂਕਿ ਗੱਡੀ ਕਿੰਨੀ ਸਪੀਡ ਤੇ ਹੋਊਗੀ, ਅਸੀਂ ਇਸ ਚੀਜ਼ ਨੂੰ ਜਿਹੜਾ ਵਾ ਉਹ ਬਿਆਨ ਨਹੀਂ ਕਰ ਰਹੇ, ਨਾ ਦੱਸ ਰਹੇ ਹਾਂ, ਪਰ ਜੋ ਮੀਟਰ ਤੁਸੀਂ ਦੇਖ ਰਹੇ ਹੋ ਕਿ ਮੀਟਰ ਦੀਆਂ ਸੂਈਆਂ ਨੇ ਉਹ ਇੱਕ ਸੌ ਵੀਹ ਦੀ ਸਪੀਡ ਦੇ ਉੱਪਰ ਅਜੇ ਵੀ ਟਿਕੀਆਂ ਹੋਈਆਂ। ਕਿ ਇੰਨੀ ਭਿਆਨਕ ਜਿਹੜੀ ਟੱਕਰ ਹੋਈ, ਇਹ ਮੀਟਰ ਅੰਦਰ ਹੁੰਦਾ ਸਟੀਅਰਿੰਗ ਦੇ ਕੋਲ ਤਾਂ ਮੀਟਰ ਜਿਹੜਾ ਵਾ ਉੱਡ ਕੇ ਬਾਹਰ ਆ ਜਾਂਦਾ। ਤਾਂ ਆਹ ਮੀਟਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਹੁਣ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਗੱਡੀ ਵੱਜਦੀ ਕਿਵੇਂ ਆ। ਜਦੋਂ ਤੁਸੀਂ ਜਲੰਧਰ ਵਾਲੇ ਪਾਸੇ ਤੋਂ ਅੰਮ੍ਰਿਤਸਰ ਨੂੰ ਆਉਂਦੇ ਹੋ ਤਾਂ ਮਕਸੂਦਾ ਬਾਈਪਾਸ ਤੋਂ ਅਗਲੇ ਪਾਸੇ ਜਿਹੜਾ ਜਲੰਧਰ ਬਾਈਪਾਸ ਦਾ ਪੁਲ ਹੈ, ਇਹ ਪੁਲ ਚੜ੍ਹਨਾ ਜਿਹੜਾ ਜਿਹੜਾ ਸਟਾਰਟਿੰਗ ਹੈ ਪੁਲ ਦੀ, ਉਹ ਚੜ੍ਹਨ ਦੇ ਲਈ ਉਹਨਾਂ ਨੇ ਗੱਡੀ ਜਿਹੜੀ ਹੈ ਇਧਰੋਂ ਜਲੰਧਰ ਤੋਂ ਆ ਰਹੀ ਸੀ ਤਾਂ ਇਹ ਜਿਹੜਾ ਡਿਵਾਈਡਰ ਹੈ, ਇਹ ਜਿਹੜਾ ਇੱਕ ਪੱਥਰ ਨੁਮਾ ਜਿਹੜਾ ਡਿਵਾਈਡਰ ਹੈ, ਇਸ ਪੱਥਰ ਦੇ ਵਿੱਚ ਜਾ ਕੇ ਗੱਡੀ ਲੱਗਦੀ ਹੈ। ਇਸ ਪੱਥਰ ਦੇ ਵਿੱਚ ਸਿੱਧੀ ਜਿਹੜੀ ਹੈ ਗੱਡੀ ਦਾ ਸੈਂਟਰ ਪਾਰਟ ਉਹ ਲੱਗਦਾ ਤਾਂ ਸਾਰੇ ਦਾ ਸਾਰਾ ਇੰਜਨ ਜਿਹੜਾ ਏ ਅੰਦਰ ਨੂੰ ਧੱਸ ਜਾਂਦਾ। ਤਾਂ ਡਿਪਟੀ ਵੋਹਰਾ ਜਿੱਥੇ ਬੈਠੇ ਹੁੰਦੇ ਨੇ ਉਸੇ ਸੀਟ ਦੇ ਉੱਪਰ ਸਾਰਾ ਜਿਹੜਾ ਲੋਹੇ ਦੀਆਂ ਚੀਜ਼ਾਂ ਨੇ, ਜਿਹੜਾ ਇੰਜਣ ਹੈ ਉਹ ਸਾਰਾ ਦੱਸਿਆ ਜਾ ਰਿਹਾ ਕਿ ਉਸ ਉਹਨਾਂ ਦੇ ਸਰੀਰ ਦੇ ਵਿੱਚ ਜਿਹੜੇ ਆ ਖੁੱਭ ਜਾਂਦਾ। ਤਾਂ ਦੇਖੋ ਕਿ ਆ ਡੈਸ਼ਬੋਰਡ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਿਲਕੁਲ ਬਾਹਰ ਆ ਕੇ ਡਿੱਗੀਆਂ ਹੋਈਆਂ ਨੇ। ਆ ਛੋਟੇ ਛੋਟੇ ਜਿਹੜੇ ਪੰਪ ਹੁੰਦੇ ਨੇ, ਨੰਬਰ ਪਲੇਟਾਂ ਤੱਕ ਦੀਆਂ ਜਿਹੜੀਆਂ ਟੁਕੜੀਆਂ ਨੇ ਉਹ ਇੱਥੇ ਨਿੱਕੇ ਨਿੱਕੇ ਟੁਕੜੇ ਜਿਹੜੇ ਆ ਉਹ ਬਣ ਕੇ ਰਹਿ ਗਏ। ਤਾਂ ਦੇਖੋ, ਲੋਹੇ ਦੀਆਂ ਚੀਜ਼ਾਂ ਹੁੰਦੀਆਂ ਨੇ ਇਹ ਸਾਰੀਆਂ ਜਿਹੜੀਆਂ ਗੱਡੀ ਦੇ ਵਿੱਚ ਅਸੀਂ ਦੇਖਦੇ ਆ, ਬੜੀਆਂ ਮੋਟੀਆਂ ਹੁੰਦੀਆਂ, ਪਰ ਇਹਨਾਂ ਦੇ ਜਿਹੜੇ ਆ ਚਕਨਾ ਚੂਰ ਜਿਹੜੀ ਹੈ ਗੱਡੀ ਪੂਰੀ ਤਰ੍ਹਾਂ ਹੋ ਗਈ। ਤਾਂ ਇਹ ਦੇਖੋ ਕਿ ਅਗਲੇ ਪਾਸੋਂ ਜਦੋਂ ਗੱਡੀ ਜਿਹੜੀ ਇਸ ਪੱਥਰ ਦੇ ਵਿੱਚ ਵੱਜਦੀ ਹੈ ਤਾਂ ਗੱਡੀ ਇੱਥੋਂ ਅੰਦਰ ਜਿਹੜੀ ਹੈ ਬਿਲਕੁਲ ਅੰਦਰ ਨੂੰ ਜਾਂਦੀ ਹੈ। ਇਹ ਗੱਡੀ ਦੀ ਸੀਟ ਦੇ ਵੱਲ ਨੂੰ ਹੀ ਇਹ ਸਾਰਾ ਇੰਜਨ ਜਿਹੜਾ ਹੈ ਧੱਕਿਆ ਜਾਂਦਾ, ਤਾਂ ਜਿੱਥੇ ਡਿਪਟੀ ਵੋਹਰਾ ਬੈਠੇ ਹੁੰਦੇ ਆ। ਤਾਂ ਹੁਣ ਅੰਦਰ ਦੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਅੰਦਰ ਦੀ ਹਾਲਤ ਜਿਹੜੀ ਹੈ ਉਹ ਬਹੁਤ ਹੀ ਖਦਸ਼ਾ ਹੋ ਗਈ। ਗੱਡੀ ਜਿਹੜੀ ਹੈ ਪੂਰੀ ਫੁੱਲ ਡੈਮੇਜ, ਜਿਹਨੂੰ ਅਸੀਂ ਕਹਿ ਦਿੰਦੇ ਆ ਕਿ ਫੁੱਲ ਡੈਮੇਜ ਜਿਹੜੀ ਹੈ ਗੱਡੀ ਹੋ ਗਈ ਆ। ਦੇਖੋ ਕਿ ਗੱਡੀ ਦੇ ਅੰਦਰ ਦਾ ਪਾਰਟ ਦੇਖੋ ਕਿ ਕੀ ਇੱਥੇ ਹਾਲਤ ਜਿਹੜੀ ਹੈ ਉਹ ਹੋ ਗਈ। ਤਾਂ ਆ ਏਅਰ ਬੈਗ ਜਿਹੜੇ ਹੈ ਉਹ ਸਾਰੇ ਖੁੱਲ ਗਏ ਸੀਗੇ। ਤਾਂ ਇਹ ਤਾਂ ਆ ਦੇਖੋ ਕਿ ਜਿਹੜੀਆਂ ਇੰਜਨ ਦੀਆਂ ਜਿਹੜੀਆਂ ਚੈਸੀ ਵਗੈਰਾ ਕਹਿ ਦੋ ਜਾਂ ਅੰਦਰ ਜਿਹੜੀਆਂ ਲੋਹੇ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਸਾਰੀਆਂ ਡਿਪਟੀ ਵੋਹਰਾ ਦੇ ਵੱਲ ਨੂੰ ਆਉਂਦੀਆਂ ਨੇ। ਤਾਂ ਜੋ ਡਾਕਟਰ ਦੱਸ ਰਹੇ ਨੇ ਕਿ ਇਹੀ ਚੀਜ਼ਾਂ ਜਿਹੜੀਆਂ ਨੇ ਡਿਪਟੀ ਵੋਹਰਾ ਦੇ ਸਰੀਰ ਦੇ ਅੰਦਰ ਖੁੱਭ ਜਾਂਦੀਆਂ ਨੇ, ਤਾਂ ਉਹਨਾਂ ਦੀ ਮੌਕੇ ਤੇ ਇੱਥੇ ਮੌਤ ਹੋ ਜਾਂਦੀ ਹੈ। ਤਾਂ ਗੱਡੀ ਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡੀ ਭਿਆਨਕ ਮੌਤ ਜਿਹੜੀ ਹੈ ਰਣਜੀਤ ਬਾਵਾ ਦੇ ਮਿੱਤਰ, ਵੀਹ ਸਾਲ ਪੁਰਾਣੇ ਮਿੱਤਰ ਨੇ ਜੋ ਉਹਨਾਂ ਨੂੰ ਇਸ ਹਾਦਸੇ ਦੇ ਵਿੱਚ ਆਉਂਦੀ ਹੈ। ਤਾਂ ਇਹ ਗੱਡੀ ਦੀ ਹਾਲਤ ਜਿਹੜੀ ਹੈ, ਮਰੂਤੀ ਸੁਜ਼ੂਕੀ ਦੀ ਗੱਡੀ ਹੈ, ਇਹ ਬਰੀਜ਼ਾ ਗੱਡੀ ਹੈ, ਪਰ ਗੱਡੀ ਦੀ ਪਹਿਚਾਣ ਵੀ ਜਿਹੜੀ ਹੈ ਉਹ ਆਉਣੀ ਬਹੁਤ ਔਖੀ ਹੋ ਗਈ ਕਿ ਏਡੇ ਜ਼ਬਰਦਸਤ ਤਰੀਕੇ ਨਾਲ, ਏਡੀ ਬੁਰੇ ਤਰੀਕੇ ਦੇ ਨਾਲ ਗੱਡੀ ਵੱਜਦੀ ਹੈ। ਤਾਂ ਦੂਜੇ ਪਾਸੇ ਦੀ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਕਿ ਕਿੰਨੀ ਦੂਰ ਦੂਰ ਤੱਕ ਜਿਹੜੇ ਪਰਖੱਚੇ ਹੈ ਉਹ ਉੱਡ ਕੇ ਗਏ ਨੇ। ਆਹ ਹੈੱਡਲਾਈਟਾਂ ਨੇ ਪਿੱਛੇ ਆ ਕੇ ਪਈਆਂ ਨੇ, ਉਹ ਉਹ ਦੂਸਰੀ ਹੈੱਡਲਾਈਟ ਆ। ਇੱਕ ਤਾਂ ਗੱਡੀ ਦਾ ਟਾਇਰ ਹੀ ਨਹੀਂ ਲੱਭ ਰਿਹਾ, ਇੱਕ ਟਾਇਰ ਜਿਹੜਾ ਵਾ ਗੱਡੀ ਦਾ ਉਹੀ ਨਹੀਂ ਉਹੀ ਨਹੀਂ ਲੱਭ ਰਿਹਾ ਕਿ ਗੱਡੀ ਦਾ ਟਾਇਰ ਕਿੱਥੇ ਗਿਆ ਹੋਊਗਾ। ਮੀਟਰ ਦੀਆਂ ਸੂਈਆਂ ਜ਼ਰੂਰ ਇੱਕ ਸੌ ਵੀਹ ਦੀ ਸਪੀਡ ਦੇ ਉੱਪਰ ਆ, ਪਰ ਇੱਕ ਸੌ ਵੀਹ ਦੀ ਸਪੀਡ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ, ਪਰ ਹਾਈਵੇ ਆ, ਹਾਈਵੇ ਦੇ ਉੱਪਰ ਸਪੀਡ ਇੰਨੀ ਕੁ ਹੋਣੀ ਤਾਂ ਲਾਜ਼ਮੀ ਵੀ ਹੋ ਸਕਦੀ ਆ। ਉਹ ਤਾਂ ਚਲੋ ਬੰਦੇ ਦੇ ਹੱਥ ਵੱਸ ਕੀ ਸਪੀਡ ਨੂੰ ਅਸੀਂ ਕਿੰਨਾ ਕੁ ਰੱਖਣਾ, ਕਿੰਨਾ ਕੁ ਕੰਟਰੋਲ ਰੱਖਣਾ, ਪਰ ਮੀਟਰ ਦੀਆਂ ਜਿਹੜੀਆਂ ਸੂਈਆਂ ਨੇ ਉਹ ਇੱਕ ਸੌ ਵੀਹ ਦੀ ਸਪੀਡ ਦੇ ਉੱਪਰ ਸੀਗੀਆਂ, ਤਾਂ ਉਹ ਸੂਈਆਂ ਉੱਥੇ ਦੀਆਂ ਉੱਥੇ ਖੜੀਆਂ ਰਹਿ ਗਈਆਂ। ਉੱਥੇ ਹੀ ਡਿਪਟੀ ਵੋਹਰਾ ਨੇ ਆਪਣੇ ਸਾਹ ਜਿਹੜੇ ਆ ਉਹ ਛੱਡ ਦਿੱਤੇ। ਤਾਂ ਦੇਖੋ ਕਿ ਗੱਡੀ ਦੀ ਹਾਲਤ ਅੰਦਰੋਂ ਮੈਂ ਤੁਹਾਨੂੰ ਜੇ ਦਿਖਾਉਣ ਦੀ ਕੋਸ਼ਿਸ਼ ਕਰਾਂ ਕਿ ਕਿੰਨੀ ਨੁਕਸਾਨੀ ਗਈ ਆ, ਪਿੱਛੋਂ ਤੱਕ ਪਿਛਲੀ ਸੀਟ ਤੱਕ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਅੱਗਿਓਂ ਉੱਡ ਕੇ ਪਿਛਲੀ ਸੀਟ ਤੱਕ ਆਉਂਦੀਆਂ ਨੇ। ਤਾਂ ਦੂਜੇ ਪਾਸੇ ਵੀ ਤੁਹਾਨੂੰ ਅੱਗੋਂ ਦਿਖਾਉਣੇ ਕਿ ਐਡੇ ਜ਼ਬਰਦਸਤ ਤਰੀਕੇ ਦੇ ਨਾਲ ਗੱਡੀ ਵੱਜਦੀ ਹੈ। ਕੱਲ ਉਹਨਾਂ ਦਾ ਜਨਮ ਦਿਨ ਸੀਗਾ, ਡਿਪਟੀ ਵੋਹਰਾ ਦਾ ਕੱਲ ਜਨਮ ਦਿਨ ਸੀਗਾ, ਪਰ ਜਨਮ ਦਿਨ ਦੀ ਦੱਸ ਰਹੇ ਨੇ ਕਿ ਉਹ ਪਾਰਟੀ ਕਰਕੇ ਆਪਣੇ ਘਰ ਬਟਾਲਾ ਆਪਣੇ ਪਰਿਵਾਰ ਦੇ ਵਿੱਚ ਜਾ ਰਹੇ ਸੀ, ਪਰ ਹੋਣੀ ਨੂੰ ਕੋਈ ਹੋਰ ਹੀ ਮਨਜ਼ੂਰ ਸੀਗਾ ਕਿ ਅਸਲ ਦੇ ਵਿੱਚ ਕੀ ਹੋਣਾ ਸੀ ਇਹ ਕਿਸੇ ਨੂੰ ਸੀ ਕਿਸੇ ਨੂੰ ਨਹੀਂ ਸੀ ਪਤਾ। ਰਾਤ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਇੱਥੋਂ ਪੁਲਿਸ ਨੂੰ ਇੱਕ ਅਣਜਾਣ ਵਿਅਕਤੀ ਦੇ ਵੱਲੋਂ ਫੋਨ ਕੀਤਾ ਜਾਂਦਾ। ਉਸ ਫੋਨ ਦੇ ਵਿੱਚ ਕਿਹਾ ਜਾਂਦਾ ਕਿ ਇੱਕ ਜੋ ਨੌਜਵਾਨ ਹੈ ਉਹ ਇਸ ਗੱਡੀ ਦੇ ਵਿੱਚ ਫਸਿਆ ਹੋਇਆ, ਤਾਂ ਉਸ ਨੂੰ ਆ ਕੇ ਕੱਢੋ। ਤਾਂ ਮਕਸੂਦਾ ਥਾਣੇ ਦੀ ਪੁਲਿਸ ਜਿਹੜੀ ਆ ਉਹ ਇੱਥੇ ਮੌਕੇ ਦੇ ਉੱਪਰ ਪਹੁੰਚਦੀ ਹੈ, ਪਰ ਉਦੋਂ ਤੱਕ ਡਿਪਟੀ ਵੋਹਰਾ ਦੇ ਸਵਾਸ ਜਿਹੜੇ ਆ ਉਹ ਖਤਮ ਹੋ ਜਾਂਦੇ ਆ। ਤਾਂ ਸਟੀਅਰਿੰਗ ਦੇਖੋ ਕਿ ਸਟੀਅਰਿੰਗ ਉਖੜ ਕੇ ਬਾਹਰ ਆ ਪਿਆ, ਇੰਨੇ ਜ਼ਬਰਦਸਤ ਤਰੀਕੇ ਨਾਲ ਗੱਡੀ ਜਿਹੜੀ ਹੈ ਵੱਜੀ ਹੈ। ਤਾਂ ਰਾਤ ਨੂੰ ਧੁੰਦ ਦਾ ਵੀ ਬਹੁਤ ਸਾਰਾ ਕਹਿਰ ਸੀਗਾ, ਧੁੰਦ ਦਾ ਕਹਿਰ ਸੀਗਾ, ਤਾਂ ਆਪਣੇ ਘਰ ਦੇ ਵਿੱਚ ਉਹ ਜਾ ਰਹੇ ਸੀ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ। ਤਾਂ ਇਹ ਦੇਖੋ ਤਸਵੀਰਾਂ ਤੁਹਾਨੂੰ ਡਿਪਟੀ ਵੋਹਰਾ ਦੀਆਂ ਗੱਡੀ ਦੀਆਂ ਦਿਖਾ ਰਹੇ ਹਾਂ ਕਿ ਇੰਨਾ ਬੁਰਾ ਹਾਲ ਕੀ ਆ। ਦੇਖੋ ਬਾਰੀ ਤੱਕ ਜਿਹੜੀ ਹੈ ਉਹ ਵੱਜ ਨਹੀਂ ਰਹੀ ਗੱਡੀ ਦੇ। ਇੱਕ ਟਾਇਰ ਸਾਨੂੰ ਅਗਲਾ ਦਿਸ ਰਿਹਾ, ਦੂਸਰਾ ਟਾਇਰ ਗੱਡੀ ਦਾ ਹੀ ਗਾਇਬ ਆ। ਗੱਡੀ ਦਾ ਟਾਇਰ ਪਤਾ ਨਹੀਂ ਕਿੱਥੋਂ ਤੱਕ ਗਿਆ ਹੋਊ, ਕਿਉਂਕਿ ਦੂਰ ਦੂਰ ਤੱਕ ਇਸ ਗੱਡੀ ਦੇ ਪਰਖੱਚੇ ਜਿਹੜੇ ਆ ਉਹ ਉੱਡ ਕੇ ਗਏ ਨੇ। ਤਾਂ ਤੁਸੀਂ ਦੇਖੋ ਕਿ ਜਿਹੜੀ ਇੰਜਨ ਦੀ ਚੈਸੀ ਹੁੰਦੀ ਆ, ਜਾਂ ਅਸੀਂ ਇਹਨੂੰ ਬੈਰਿੰਗ ਕਹਿ ਦਿੰਦੇ ਆ, ਜਾਂ ਸ਼ੋਕਰ ਵਗੈਰਾ, ਉਹ ਸਾਰੇ ਇੱਕ ਜਗ੍ਹਾ ਇਕੱਠੇ ਹੋ ਕੇ ਰਹਿ ਗਏ ਨੇ ਕਿ ਇੰਨੀ ਜ਼ਬਰਦਸਤ ਤਰੀਕੇ ਨਾਲ ਇਹ ਗੱਡੀ ਜਿਹੜੀ ਹੈ ਵੱਜਦੀ ਹੈ। ਤਾਂ ਹਾਲਾਂਕਿ ਅੱਜ ਸਵੇਰੇ ਰਣਜੀਤ ਬਾਵਾ ਨੇ ਆਪਣੇ ਸੋਸ਼ਲ ਹੈਂਡਲਸ ਦੇ ਉੱਪਰ ਪਾ ਕੇ ਸਾਰਿਆਂ ਨੂੰ ਜਾਣਕਾਰੀ ਦਿੱਤੀ ਦਿੱਤੀ ਕਿ ਵੀਹ ਸਾਲ ਪੁਰਾਣੀ ਯਾਰੀ ਸੀਗੀ ਸਾਡੀ, ਪਰ ਇੱਕਦਮ ਜਦੋਂ ਅਜਿਹਾ ਵਿਛੋੜਾ ਪੈ ਗਿਆ ਤਾਂ ਉਹਨਾਂ ਕੋਲੋਂ ਵੀ ਇਹ ਚੀਜ਼ਾਂ ਸਹਾਰ ਨਹੀਂ ਹੋਈਆਂ। ਤਾਂ ਉਹ ਕਹਿੰਦੇ ਕਿ ਬਹੁਤ ਕੁਝ ਅਜੇ ਕਰਨਾ ਸੀਗਾ, ਬਹੁਤ ਕੁਝ ਸੋਚਿਆ ਸੀਗਾ। ਤੁਸੀਂ ਅਕਸਰ ਡਿਪਟੀ ਵੋਹਰਾ ਨੂੰ, ਉਹਨਾਂ ਦੇ ਮੈਨੇਜਰ ਸੀਗੇ, ਦੋਸਤ ਸੀਗੇ, ਇੱਕ ਭਰੋਸੇਮੰਦ ਵਿਅਕਤੀ ਸੀਗੇ ਉਹਨਾਂ ਲਈ, ਤਾਂ ਉਹ ਹਮੇਸ਼ਾ ਉਹਨਾਂ ਦੇ ਨਾਲ ਹੀ ਰਹਿੰਦੇ ਸੀਗੇ, ਸ਼ੋਅ ਦੇ ਵਿੱਚ ਉਹਨਾਂ ਦੇ ਨਾਲ ਆਉਂਦੇ ਸੀਗੇ, ਕਿਸੇ ਕਿਤੇ ਵੀ ਜਾਣਾ। ਰਣਜੀਤ ਬਾਵਾ ਦੇ ਭਰਾਵਾਂ ਵਰਗੇ ਦੋਸਤ ਡਿਪਟੀ ਵੋਹਰਾ ਦਾ ਰਾਤ ਜਲੰਧਰ ਅੰਮ੍ਰਿਤਸਰ ਹਾਈਵੇ ਦੇ ਉੱਤੇ ਭਿਆਨਕ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਅਸੀਂ ਉਸੇ ਘਟਨਾ ਵਾਲੀ ਥਾਂ ਦੇ ਉੱਪਰ ਤੁਹਾਨੂੰ ਗੱਡੀ ਦੀ ਹਾਲਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੰਨੀ ਜ਼ਬਰਦਸਤ ਤਰੀਕੇ ਦੇ ਨਾਲ ਗੱਡੀ ਜਿਹੜੀ ਹੈ ਹਾਦਸਾਗ੍ਰਸਤ ਹੋਈ ਹੈ। ਉਸ ਗੱਡੀ ਦੇ ਜਿਹੜੇ ਆ ਪਰਖੱਚੇ ਤੱਕ ਜਿਹੜੇ ਆ ਉੱਡ ਕੇ ਬਾਹਰ ਆ ਗਏ, ਜਿਹੜੀਆਂ ਅੰਦਰਲੀਆਂ ਚੀਜ਼ਾਂ ਸੀ ਉਹ ਉੱਡ ਕੇ ਬਾਹਰ ਆ ਗਈਆਂ, ਜਿਹੜੀਆਂ ਬਾਹਰਲੀਆਂ ਚੀਜ਼ਾਂ ਸੀਗੀਆਂ ਉਹ ਗੱਡੀ ਦੇ ਅੰਦਰ ਜਾ ਵੜੀਆਂ। ਇਹ ਗੱਡੀ ਡਿਪਟੀ ਵੋਹਰਾ ਦੀ ਸੀਗੀ। ਰਣਜੀਤ ਬਾਵਾ ਦੇ ਭਰਾਵਾਂ ਵਰਗੇ ਦੋਸਤ, ਵੀਹ ਸਾਲਾਂ ਪੁਰਾਣੀ ਯਾਰੀ ਸੀਗੀ ਉਹਨਾਂ ਦੀ। ਸਟਾਰਟਿੰਗ ਵੇਲੇ, ਕਰੀਅਰ ਦੇ ਸਟਾਰਟਿੰਗ ਵੇਲੇ ਹੀ ਉਹਨਾਂ ਦੇ ਨਾਲ ਡਿਪਟੀ ਵੋਹਰਾ ਰਹਿੰਦੇ ਰਹੇ ਨੇ, ਪਰ ਡਿਪਟੀ ਵੋਹਰਾ ਦੀ ਕੱਲ ਇਸ ਗੱਡੀ ਦੇ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਵੱਡੀ ਗੱਲ ਇਹ ਹੈ ਕਿ ਡਿਪਟੀ ਵੋਹਰਾ ਦਾ ਕੱਲ ਜਨਮ ਦਿਨ ਸੀ। ਜਨਮ ਦਿਨ ਮਨਾ ਕੇ, ਪਾਰਟੀ ਕਰਕੇ ਉਹ ਆਪਣੇ ਘਰ ਬਟਾਲਾ ਦੇ ਵਿੱਚ ਜਾ ਰਹੇ ਸੀ, ਤਾਂ ਗੱਡੀ ਜਿਹੜੀ ਹੈ ਜਲੰਧਰ ਤੋਂ ਅੱਗੇ ਜਦੋਂ ਆਉਨੇ ਆ ਲਿੱਦੜਾਂ ਰੋਡ ਦੇ ਉੱਪਰ, ਲਿੱਦੜਾਂ ਦੇ ਕੋਲ ਇਹ ਗੱਡੀ ਜਿਹੜੀ ਆ ਹਾਦਸਾਗ੍ਰਸਤ ਹੋ ਜਾਂਦੀ ਹੈ। ਤੁਹਾਨੂੰ ਸੀਨ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਗੱਡੀ ਅਸਲ ਦੇ ਵਿੱਚ ਵੱਜਦੀ ਕਿਵੇਂ ਆ। ਇੱਕ ਹੋਰ ਚੀਜ਼ ਦੇਖਣ ਵਾਲੀ ਹੈ ਕਿ ਜਿਹੜਾ ਗੱਡੀ ਦਾ ਅੰਦਰ ਮੀਟਰ ਹੁੰਦਾ, ਉਹ ਮੀਟਰ ਦੀਆਂ ਸੂਈਆਂ ਤੁਸੀਂ ਅਜੇ ਵੀ ਦੇਖ ਲਓ ਕਿ ਸੂਈਆਂ ਉੱਥੇ ਦੀਆਂ ਉੱਥੇ ਖੜੀਆਂ ਰਹਿ ਗਈਆਂ। ਇੱਕ ਸੌ ਵੀਹ ਦੀ ਸਪੀਡ ਜਿਹੜੀ ਹੈ ਉਹ ਇਸ ਮੀਟਰ ਦੇ ਉੱਪਰ ਦਿਖਾਈ ਦੇ ਰਹੀ ਹੈ। ਹਾਲਾਂਕਿ ਗੱਡੀ ਕਿੰਨੀ ਸਪੀਡ ਤੇ ਹੋਊਗੀ, ਅਸੀਂ ਇਸ ਚੀਜ਼ ਨੂੰ ਜਿਹੜਾ ਵਾ ਉਹ ਬਿਆਨ ਨਹੀਂ ਕਰ ਰਹੇ, ਨਾ ਦੱਸ ਰਹੇ ਹਾਂ, ਪਰ ਜੋ ਮੀਟਰ ਤੁਸੀਂ ਦੇਖ ਰਹੇ ਹੋ ਕਿ ਮੀਟਰ ਦੀਆਂ ਸੂਈਆਂ ਨੇ ਉਹ ਇੱਕ ਸੌ ਵੀਹ ਦੀ ਸਪੀਡ ਦੇ ਉੱਪਰ ਅਜੇ ਵੀ ਟਿਕੀਆਂ ਹੋਈਆਂ। ਕਿ ਇੰਨੀ ਭਿਆਨਕ ਜਿਹੜੀ ਟੱਕਰ ਹੋਈ, ਇਹ ਮੀਟਰ ਅੰਦਰ ਹੁੰਦਾ ਸਟੀਅਰਿੰਗ ਦੇ ਕੋਲ ਤਾਂ ਮੀਟਰ ਜਿਹੜਾ ਵਾ ਉੱਡ ਕੇ ਬਾਹਰ ਆ ਜਾਂਦਾ। ਤਾਂ ਆਹ ਮੀਟਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਹੁਣ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਗੱਡੀ ਵੱਜਦੀ ਕਿਵੇਂ ਆ। ਜਦੋਂ ਤੁਸੀਂ ਜਲੰਧਰ ਵਾਲੇ ਪਾਸੇ ਤੋਂ ਅੰਮ੍ਰਿਤਸਰ ਨੂੰ ਆਉਂਦੇ ਹੋ ਤਾਂ ਮਕਸੂਦਾ ਬਾਈਪਾਸ ਤੋਂ ਅਗਲੇ ਪਾਸੇ ਜਿਹੜਾ ਜਲੰਧਰ ਬਾਈਪਾਸ ਦਾ ਪੁਲ ਹੈ, ਇਹ ਪੁਲ ਚੜ੍ਹਨਾ ਜਿਹੜਾ ਜਿਹੜਾ ਸਟਾਰਟਿੰਗ ਹੈ ਪੁਲ ਦੀ, ਉਹ ਚੜ੍ਹਨ ਦੇ ਲਈ ਉਹਨਾਂ ਨੇ ਗੱਡੀ ਜਿਹੜੀ ਹੈ ਇਧਰੋਂ ਜਲੰਧਰ ਤੋਂ ਆ ਰਹੀ ਸੀ, ਤਾਂ ਇਹ ਜਿਹੜਾ ਡਿਵਾਈਡਰ ਹੈ, ਇਹ ਜਿਹੜਾ ਇੱਕ ਪੱਥਰ ਨੁਮਾ ਜਿਹੜਾ ਡਿਵਾਈਡਰ ਹੈ, ਇਸ ਪੱਥਰ ਦੇ ਵਿੱਚ ਜਾ ਕੇ ਗੱਡੀ ਲੱਗਦੀ ਹੈ। ਇਸ ਪੱਥਰ ਦੇ ਵਿੱਚ ਸਿੱਧੀ ਜਿਹੜੀ ਹੈ ਗੱਡੀ ਦਾ ਸੈਂਟਰ ਪਾਰਟ ਉਹ ਲੱਗਦਾ, ਤਾਂ ਸਾਰੇ ਦਾ ਸਾਰਾ ਇੰਜਨ ਜਿਹੜਾ ਏ ਅੰਦਰ ਨੂੰ ਧੱਸ ਜਾਂਦਾ। ਤਾਂ ਡਿਪਟੀ ਵੋਹਰਾ ਜਿੱਥੇ ਬੈਠੇ ਹੁੰਦੇ ਨੇ ਉਸੇ ਸੀਟ ਦੇ ਉੱਪਰ ਸਾਰਾ ਜਿਹੜਾ ਲੋਹੇ ਦੀਆਂ ਚੀਜ਼ਾਂ ਨੇ, ਜਿਹੜਾ ਇੰਜਨ ਹੈ ਉਹ ਸਾਰਾ ਦੱਸਿਆ ਜਾ ਰਿਹਾ ਕਿ ਉਸ ਉਹਨਾਂ ਦੇ ਸਰੀਰ ਦੇ ਵਿੱਚ ਜਿਹੜੇ ਆ ਖੁੱਭ ਜਾਂਦਾ। ਤਾਂ ਦੇਖੋ ਕਿ ਆ ਡੈਸ਼ਬੋਰਡ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਿਲਕੁਲ ਬਾਹਰ ਆ ਕੇ ਡਿੱਗੀਆਂ ਹੋਈਆਂ ਨੇ। ਆ ਛੋਟੇ ਛੋਟੇ ਜਿਹੜੇ ਪੰਪ ਹੁੰਦੇ ਨੇ, ਨੰਬਰ ਪਲੇਟਾਂ ਤੱਕ ਦੀਆਂ ਜਿਹੜੀਆਂ ਟੁਕੜੀਆਂ ਨੇ ਉਹ ਇੱਥੇ ਨਿੱਕੇ ਨਿੱਕੇ ਟੁਕੜੇ ਜਿਹੜੇ ਆ ਉਹ ਬਣ ਕੇ ਰਹਿ ਗਏ। ਤਾਂ ਦੇਖੋ ਲੋਹੇ ਦੀਆਂ ਚੀਜ਼ਾਂ ਹੁੰਦੀਆਂ ਨੇ ਇਹ ਸਾਰੀਆਂ ਜਿਹੜੀਆਂ ਗੱਡੀ ਦੇ ਵਿੱਚ ਅਸੀਂ ਦੇਖਦੇ ਹਾਂ ਬੜੀਆਂ ਮੋਟੀਆਂ ਹੁੰਦੀਆਂ, ਪਰ ਇਹਨਾਂ ਦੇ ਜਿਹੜੇ ਆ ਚਕਨਾ ਚੂਰ ਜਿਹੜੀ ਹੈ ਗੱਡੀ ਪੂਰੀ ਤਰ੍ਹਾਂ ਹੋ ਗਈ। ਤਾਂ ਇਹ ਦੇਖੋ ਕਿ ਅਗਲੇ ਪਾਸੋਂ ਜਦੋਂ ਗੱਡੀ ਜਿਹੜੀ ਇਸ ਪੱਥਰ ਦੇ ਵਿੱਚ ਵੱਜਦੀ ਹੈ ਤਾਂ ਗੱਡੀ ਇੱਥੋਂ ਅੰਦਰ ਜਿਹੜੀ ਹੈ ਬਿਲਕੁਲ ਅੰਦਰ ਨੂੰ ਜਾਂਦੀ ਹੈ। ਇਹ ਗੱਡੀ ਦੀ ਸੀਟ ਦੇ ਵੱਲ ਨੂੰ ਹੀ ਇਹ ਸਾਰਾ ਇੰਜਨ ਜਿਹੜਾ ਹੈ ਧੱਕਿਆ ਜਾਂਦਾ, ਤਾਂ ਜਿੱਥੇ ਡਿਪਟੀ ਵੋਹਰਾ ਬੈਠੇ ਹੁੰਦੇ ਆ। ਤਾਂ ਹੁਣ ਅੰਦਰ ਦੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਅੰਦਰ ਦੀ ਹਾਲਤ ਜਿਹੜੀ ਹੈ ਉਹ ਬਹੁਤ ਹੀ ਖਦਸ਼ਾ ਹੋ ਗਈ। ਗੱਡੀ ਜਿਹੜੀ ਹੈ ਪੂਰੀ ਫੁੱਲ ਡੈਮੇਜ, ਜਿਹਨੂੰ ਅਸੀਂ ਕਹਿ ਦਿੰਦੇ ਆ ਕਿ ਫੁੱਲ ਡੈਮੇਜ ਜਿਹੜੀ ਹੈ ਗੱਡੀ ਹੋ ਗਈ। ਆ ਦੇਖੋ ਕਿ ਗੱਡੀ ਦੇ ਅੰਦਰ ਦਾ ਪਾਰਟ ਦੇਖੋ ਕਿ ਕੀ ਇੱਥੇ ਹਾਲਤ ਜਿਹੜੀ ਹੈ ਉਹ ਹੋ ਗਈ। ਤਾਂ ਆ ਏਅਰ ਬੈਗ ਜਿਹੜੇ ਹੈ ਉਹ ਸਾਰੇ ਖੁੱਲ ਗਏ ਸੀਗੇ। ਤਾਂ ਇਹ ਤਾਂ ਆ ਦੇਖੋ ਕਿ ਜਿਹੜੀਆਂ ਇੰਜਨ ਦੀਆਂ ਜਿਹੜੀਆਂ ਚੈਸੀ ਵਗੈਰਾ ਕਹਿ ਦੋ ਜਾਂ ਅੰਦਰ ਜਿਹੜੀਆਂ ਲੋਹੇ ਦੀਆਂ ਚੀਜ਼ਾਂ ਹੁੰਦੀਆਂ ਨੇ ਉਹ ਸਾਰੀਆਂ ਡਿਪਟੀ ਵੋਹਰਾ ਦੇ ਵੱਲ ਨੂੰ ਆਉਂਦੀਆਂ ਨੇ। ਤਾਂ ਜੋ ਡਾਕਟਰ ਦੱਸ ਰਹੇ ਨੇ ਕਿ ਇਹੀ ਚੀਜ਼ਾਂ ਜਿਹੜੀਆਂ ਨੇ ਡਿਪਟੀ ਵੋਹਰਾ ਦੇ ਸਰੀਰ ਦੇ ਅੰਦਰ ਖੁੱਭ ਜਾਂਦੀਆਂ ਨੇ, ਤਾਂ ਉਹਨਾਂ ਦੀ ਮੌਕੇ ਤੇ ਇੱਥੇ ਮੌਤ ਹੋ ਜਾਂਦੀ ਹੈ। ਤਾਂ ਗੱਡੀ ਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡੀ ਭਿਆਨਕ ਮੌਤ ਜਿਹੜੀ ਹੈ ਰਣਜੀਤ ਬਾਵਾ ਦੇ ਮਿੱਤਰ, ਵੀਹ ਸਾਲ ਪੁਰਾਣੇ ਮਿੱਤਰ ਨੇ ਜੋ ਉਹਨਾਂ ਨੂੰ ਇਸ ਹਾਦਸੇ ਦੇ ਵਿੱਚ ਆਉਂਦੀ ਹੈ। ਤਾਂ ਇਹ ਗੱਡੀ ਦੀ ਹਾਲਤ ਜਿਹੜੀ ਹੈ, ਮਰੂਤੀ ਸੁਜ਼ੂਕੀ ਦੀ ਗੱਡੀ ਹੈ, ਇਹ ਬਰੀਜ਼ਾ ਗੱਡੀ ਹੈ, ਪਰ ਗੱਡੀ ਦੀ ਪਹਿਚਾਣ ਵੀ ਜਿਹੜੀ ਹੈ ਉਹ ਆਉਣੀ ਬਹੁਤ ਔਖੀ ਹੋ ਗਈ ਕਿ ਏਡੇ ਜ਼ਬਰਦਸਤ ਤਰੀਕੇ ਨਾਲ, ਏਡੀ ਬੁਰੇ ਤਰੀਕੇ ਦੇ ਨਾਲ ਗੱਡੀ ਵੱਜਦੀ ਹੈ। ਤਾਂ ਦੂਜੇ ਪਾਸੇ ਦੀ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਕਿ ਕਿੰਨੀ ਦੂਰ ਦੂਰ ਤੱਕ ਜਿਹੜੇ ਪਰਖੱਚੇ ਆ ਉਹ ਉੱਡ ਕੇ ਗਏ ਨੇ। ਆਹ ਹੈੱਡਲਾਈਟਾਂ ਨੇ ਪਿੱਛੇ ਆ ਕੇ ਪਈਆਂ ਨੇ, ਉਹ ਉਹ ਦੂਸਰੀ ਹੈੱਡਲਾਈਟ ਆ। ਇੱਕ ਤਾਂ ਗੱਡੀ ਦਾ ਟਾਇਰ ਹੀ ਨਹੀਂ ਲੱਭ ਰਿਹਾ, ਇੱਕ ਟਾਇਰ ਜਿਹੜਾ ਵਾ ਗੱਡੀ ਦਾ ਉਹੀ ਨਹੀਂ ਲੱਭ ਹੀ ਨਹੀਂ ਲੱਭ ਰਿਹਾ ਕਿ ਗੱਡੀ ਦਾ ਟਾਇਰ ਕਿੱਥੇ ਗਿਆ ਹੋਊਗਾ। ਮੀਟਰ ਦੀਆਂ ਸੂਈਆਂ ਜ਼ਰੂਰ ਇੱਕ ਸੌ ਵੀਹ ਦੀ ਸਪੀਡ ਦੇ ਉੱਪਰ ਆ, ਪਰ ਇੱਕ ਸੌ ਵੀਹ ਦੀ ਸਪੀਡ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ, ਪਰ ਹਾਈਵੇ ਆ, ਹਾਈਵੇ ਦੇ ਉੱਪਰ ਸਪੀਡ ਇੰਨੀ ਕੁ ਹੋਣੀ ਤਾਂ ਲਾਜ਼ਮੀ ਵੀ ਹੋ ਸਕਦੀ ਆ। ਉਹ ਤਾਂ ਚਲੋ ਬੰਦੇ ਦੇ ਹੱਥ ਵੱਸ ਕੀ ਸਪੀਡ ਨੂੰ ਅਸੀਂ ਕਿੰਨਾ ਕੁ ਰੱਖਣਾ, ਕਿੰਨਾ ਕੁ ਕੰਟਰੋਲ ਰੱਖਣਾ, ਪਰ ਮੀਟਰ ਦੀਆਂ ਜਿਹੜੀਆਂ ਸੂਈਆਂ ਨੇ ਉਹ ਇੱਕ ਸੌ ਵੀਹ ਦੀ ਸਪੀਡ ਦੇ ਉੱਪਰ ਸੀਗੀਆਂ, ਤਾਂ ਉਹ ਸੂਈਆਂ ਉੱਥੇ ਦੀਆਂ ਉੱਥੇ ਖੜੀਆਂ ਰਹਿ ਗਈਆਂ। ਉੱਥੇ ਹੀ ਡਿਪਟੀ ਵੋਹਰਾ ਨੇ ਆਪਣੇ ਸਾਹ ਜਿਹੜੇ ਆ ਉਹ ਛੱਡ ਦਿੱਤੇ। ਤਾਂ ਦੇਖੋ ਕਿ ਗੱਡੀ ਦੀ ਹਾਲਤ ਅੰਦਰੋਂ ਮੈਂ ਤੁਹਾਨੂੰ ਜੇ ਦਿਖਾਉਣ ਦੀ ਕੋਸ਼ਿਸ਼ ਕਰਾਂ ਕਿ ਕਿੰਨੀ ਨੁਕਸਾਨੀ ਗਈ ਆ, ਪਿੱਛੋਂ ਤੱਕ ਪਿਛਲੀ ਸੀਟ ਤੱਕ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਅੱਗਿਓਂ ਉੱਡ ਕੇ ਪਿਛਲੀ ਸੀਟ ਤੱਕ ਆਉਂਦੀਆਂ ਨੇ। ਤਾਂ ਦੂਜੇ ਪਾਸੇ ਵੀ ਤੁਹਾਨੂੰ ਅੱਗੋਂ ਦਿਖਾਉਣੇ ਕਿ ਐਡੇ ਜ਼ਬਰਦਸਤ ਤਰੀਕੇ ਦੇ ਨਾਲ ਗੱਡੀ ਵੱਜਦੀ ਹੈ। ਕੱਲ ਉਹਨਾਂ ਦਾ ਜਨਮ ਦਿਨ ਸੀਗਾ, ਡਿਪਟੀ ਵੋਹਰਾ ਦਾ ਕੱਲ ਜਨਮ ਦਿਨ ਸੀਗਾ, ਪਰ ਜਨਮ ਦਿਨ ਦੀ ਦੱਸ ਰਹੇ ਨੇ ਕਿ ਉਹ ਪਾਰਟੀ ਕਰਕੇ ਆਪਣੇ ਘਰ ਬਟਾਲਾ ਆਪਣੇ ਪਰਿਵਾਰ ਦੇ ਵਿੱਚ ਜਾ ਰਹੇ ਸੀ, ਪਰ ਹੋਣੀ ਨੂੰ ਕੋਈ ਹੋਰ ਹੀ ਮਨਜ਼ੂਰ ਸੀਗਾ ਕਿ ਅਸਲ ਦੇ ਵਿੱਚ ਕੀ ਹੋਣਾ ਸੀ ਇਹ ਕਿਸੇ ਨੂੰ ਸੀ ਕਿਸੇ ਨੂੰ ਨਹੀਂ ਸੀ ਪਤਾ। ਰਾਤ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਇੱਥੋਂ ਪੁਲਿਸ ਨੂੰ ਇੱਕ ਅਣਜਾਣ ਵਿਅਕਤੀ ਦੇ ਵੱਲੋਂ ਫੋਨ ਕੀਤਾ ਜਾਂਦਾ। ਉਸ ਫੋਨ ਦੇ ਵਿੱਚ ਕਿਹਾ ਜਾਂਦਾ ਕਿ ਇੱਕ ਜੋ ਨੌਜਵਾਨ ਹੈ ਉਹ ਇਸ ਗੱਡੀ ਦੇ ਵਿੱਚ ਫਸਿਆ ਹੋਇਆ, ਤਾਂ ਉਸ ਨੂੰ ਆ ਕੇ ਕੱਢੋ। ਤਾਂ ਮਕਸੂਦਾ ਥਾਣੇ ਦੀ ਪੁਲਿਸ ਜਿਹੜੀ ਆ ਉਹ ਇੱਥੇ ਮੌਕੇ ਦੇ ਉੱਪਰ ਪਹੁੰਚਦੀ ਹੈ, ਪਰ ਉਦੋਂ ਤੱਕ ਡਿਪਟੀ ਵੋਹਰਾ ਦੇ ਸਵਾਸ ਜਿਹੜੇ ਆ ਉਹ ਖਤਮ ਹੋ ਜਾਂਦੇ ਆ। ਤਾਂ ਸਟੀਅਰਿੰਗ ਦੇਖੋ ਕਿ ਸਟੀਅਰਿੰਗ ਉਖੜ ਕੇ ਬਾਹਰ ਆ ਪਿਆ, ਇੰਨੇ ਜ਼ਬਰਦਸਤ ਤਰੀਕੇ ਨਾਲ ਗੱਡੀ ਜਿਹੜੀ ਹੈ ਵੱਜੀ ਹੈ। ਤਾਂ ਰਾਤ ਨੂੰ ਧੁੰਦ ਦਾ ਵੀ ਬਹੁਤ ਸਾਰਾ ਕਹਿਰ ਸੀਗਾ, ਧੁੰਦ ਦਾ ਕਹਿਰ ਸੀਗਾ, ਤਾਂ ਆਪਣੇ ਘਰ ਦੇ ਵਿੱਚ ਉਹ ਜਾ ਰਹੇ ਸੀ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ। ਤਾਂ ਇਹ ਦੇਖੋ ਤਸਵੀਰਾਂ ਤੁਹਾਨੂੰ ਡਿਪਟੀ ਵੋਹਰਾ ਦੀਆਂ ਗੱਡੀ ਦੀਆਂ ਦਿਖਾ ਰਹੇ ਹਾਂ ਕਿ ਇੰਨਾ ਬੁਰਾ ਹਾਲ ਕੀ ਆ। ਦੇਖੋ ਬਾਰੀ ਤੱਕ ਜਿਹੜੀ ਹੈ ਉਹ ਵੱਜ ਨਹੀਂ ਰਹੀ ਗੱਡੀ ਦੇ। ਇੱਕ ਟਾਇਰ ਸਾਨੂੰ ਅਗਲਾ ਦਿਸ ਰਿਹਾ, ਦੂਸਰਾ ਟਾਇਰ ਗੱਡੀ ਦਾ ਹੀ ਗਾਇਬ ਆ। ਗੱਡੀ ਦਾ ਟਾਇਰ ਪਤਾ ਨਹੀਂ ਕਿੱਥੋਂ ਤੱਕ ਗਿਆ ਹੋਊ, ਕਿਉਂਕਿ ਦੂਰ ਦੂਰ ਤੱਕ ਇਸ ਗੱਡੀ ਦੇ ਪਰਖੱਚੇ ਜਿਹੜੇ ਆ ਉਹ ਉੱਡ ਕੇ ਗਏ ਨੇ। ਤਾਂ ਤੁਸੀਂ ਦੇਖੋ ਕਿ ਜਿਹੜੀ ਇੰਜਨ ਦੀ ਚੈਸੀ ਹੁੰਦੀ ਆ, ਜਾਂ ਅਸੀਂ ਇਹਨੂੰ ਬੈਰਿੰਗ ਕਹਿ ਦਿੰਦੇ ਆ, ਜਾਂ ਸ਼ੋਕਰ ਵਗੈਰਾ, ਉਹ ਸਾਰੇ ਇੱਕ ਜਗ੍ਹਾ ਇਕੱਠੇ ਹੋ ਕੇ ਰਹਿ ਗਏ ਨੇ ਕਿ ਇੰਨੀ ਜ਼ਬਰਦਸਤ ਤਰੀਕੇ ਨਾਲ ਇਹ ਗੱਡੀ ਜਿਹੜੀ ਹੈ ਵੱਜਦੀ ਹੈ। ਤਾਂ ਹਾਲਾਂਕਿ ਅੱਜ ਸਵੇਰੇ ਰਣਜੀਤ ਬਾਵਾ ਨੇ ਆਪਣੇ ਸੋਸ਼ਲ ਹੈਂਡਲਸ ਦੇ ਉੱਪਰ ਪਾ ਕੇ ਸਾਰਿਆਂ ਨੂੰ ਜਾਣਕਾਰੀ ਦਿੱਤੀ ਦਿੱਤੀ ਕਿ ਵੀਹ ਸਾਲ ਪੁਰਾਣੀ ਯਾਰੀ ਸੀਗੀ ਸਾਡੀ, ਪਰ ਇੱਕਦਮ ਜਦੋਂ ਅਜਿਹਾ ਵਿਛੋੜਾ ਪੈ ਗਿਆ ਤਾਂ ਉਹਨਾਂ ਕੋਲੋਂ ਵੀ ਇਹ ਚੀਜ਼ਾਂ ਸਹਾਰ ਨਹੀਂ ਹੋਈਆਂ। ਤਾਂ ਉਹ ਕਹਿੰਦੇ ਕਿ ਬਹੁਤ ਕੁਝ ਅਜੇ ਕਰਨਾ ਸੀਗਾ, ਬਹੁਤ ਕੁਝ ਸੋਚਿਆ ਸੀਗਾ। ਤੁਸੀਂ ਅਕਸਰ ਡਿਪਟੀ ਵੋਹਰਾ ਨੂੰ, ਉਹਨਾਂ ਦੇ ਮੈਨੇਜਰ ਸੀਗੇ, ਦੋਸਤ ਸੀਗੇ, ਇੱਕ ਭਰੋਸੇਮੰਦ ਵਿਅਕਤੀ ਸੀਗੇ ਉਹਨਾਂ ਲਈ, ਤਾਂ ਉਹ ਹਮੇਸ਼ਾ ਉਹਨਾਂ ਦੇ ਨਾਲ ਹੀ ਰਹਿੰਦੇ ਸੀਗੇ, ਸ਼ੋਅ ਦੇ ਵਿੱਚ ਉਹਨਾਂ ਦੇ ਨਾਲ ਆਉਂਦੇ ਸੀਗੇ, ਕਿਸੇ ਕਿਤੇ ਵੀ ਜਾਣਾ।